ਜਿਹੜੀ ਗੱਲਬਾਤ ਹੋਈ ਹੈ ਜੀ ਪਰਿਵਾਰ ਦੇ ਨਾਲ, ਜਿਹੜਾ ਕਾਫੀ ਲੰਮੇ ਸਮੇਂ ਤੋਂ ਵਿਚਰਦੇ ਆ ਰਹੇ ਹਾਂ ਤੇ ਹਰਜਿੰਦਰ ਸਿੰਘ ਇੱਕ ਬਹੁਤ ਸ਼ਰੀਫ ਲੜਕਾ ਤੇ ਪਿੰਡ ਦੇ ਲੋਕਾਂ ਦੇ ਸਾਰੇ ਭੈਣ ਭਰਾਵਾਂ ਦੇ ਬਿਆਨ ਜਾਰੀ ਹੋਏ ਨੇ ਤੇ ਸੋਸ਼ਲ ਮੀਡੀਆ ਦੇ ਉੱਪਰ ਵੀ ਜਿਹੜਾ ਮੁੱਦਾ ਕਾਫੀ ਗਰਮਾਇਆ ਹੋਇਆ। ਤੁਸੀਂ ਵੇਖਿਆ ਹੋਣਾ ਕਿ ਜਿਹੜਾ ਹਰਜਿੰਦਰ ਸਿੰਘ ਨੂੰ ਇੱਕ ਪੱਗ ਨੂੰ ਜਿਹੜਾ ਵਾ ਬਾਰ-ਬਾਰ ਉਹੀ ਚੀਜ਼ ਉਛਾਲੀ ਜਾ ਰਹੀ ਆ। ਜਿਹੜੇ ਸਭ ਤੋਂ ਜਿਹੜੀ ਜਿਸ ਤਰ੍ਹਾਂ ਜਿੰਨਾ ਦੁੱਖ ਸਾਨੂੰ ਹਰਜਿੰਦਰ ਸਿੰਘ ਦਾ ਵਾ ਕਿ ਉਹ ਇਸ ਤਰ੍ਹਾਂ ਸਜ਼ਾ ਉਹਨੂੰ ਹੋਵੇਗੀ ਜਾਂ ਇਸ ਤਰੀਕੇ ਸੋਚ ਰਹੇ ਆ, ਜਿੰਨਾ ਦੁੱਖ ਸਾਨੂੰ ਉਸ ਚੀਜ਼ ਦਾ, ਓਨਾ ਦੁੱਖ ਸਾਨੂੰ ਉਹਨਾਂ ਤਿੰਨਾਂ ਜਿਹੜੀਆਂ ਜਾਨਾਂ ਇਸ ਦੁਨੀਆ ਜਾ ਚੁੱਕੀਆਂ, ਸਾਨੂੰ ਓਨਾ ਦੁੱਖ ਉਹਨਾਂ ਦਾ ਵੀ ਆ, ਕਿਉਂਕਿ ਪਰਿਵਾਰ ਦੀ ਜਿਹੜੀ ਕੰਡੀਸ਼ਨ ਹੈ ਇਸ ਵਕਤ ਬੋਲਣ ਦੇ ਯੋਗ ਨਹੀਂ ਹੈ ਕਿ ਪਰਿਵਾਰ ਬਹੁਤ ਜ਼ਿਆਦਾ ਉਹਨਾਂ ਦੀ ਹਾਲਤ ਖਰਾਬ ਹੈ। ਤੇ ਪੰਜਾਬੀਆਂ ਨੂੰ ਅਸੀਂ ਜਿਹੜਾ ਵਾ ਕਹਿਣਾ ਚਾਹੁੰਦੇ ਕਿ ਜਿਹੜਾ ਪਹਿਲਾਂ ਵੀਡੀਓ ਵਾਇਰਲ ਹੋਈਆਂ ਨੇ, ਤੁਸੀਂ ਉਹ ਦੱਬ ਕੇ ਸ਼ੇਅਰ ਕਰਤੀਆਂ ਤੇ ਪਰ ਪੰਜਾਬੀਆਂ ਨੇ ਉਹ ਵੀਡੀਓ ਜਿਹੜੇ ਪੱਖ ਸੀਗੇ, ਹੁਣ ਪੰਜਾਬੀ ਉਹਨਾਂ ਦੇ ਹੱਕ 'ਚ ਵੀ ਆ ਰਹੇ ਨੇ। ਪਰ ਇਸ ਤਰ੍ਹਾਂ ਦੇ ਸੇਮ ਇਨਸੀਡੈਂਟ ਪਹਿਲਾਂ ਵੀ ਹੋਏ ਨੇ ਤੇ ਜਿਹੜੇ ਚਾਰ ਲੋਕਾਂ ਦੀ ਜਾਨਾਂ ਗਈਆਂ ਨੇ, ਪਹਿਲਾਂ ਵੀ ਇੱਕ ਗੋਰੇ ਵੱਲੋਂ ਕੀਤਾ ਗਿਆ ਉਹ, ਪਰ ਉਸ ਦੀ ਜਿਹੜੀ ਸਜ਼ਾ ਸੀ ਉਹ ਮਾਫ ਕਰ ਦਿੱਤੀ ਗਈ ਆ। ਹੁਣ ਵੀ ਵੱਖ-ਵੱਖ ਪੇਜਾਂ ਵੱਲੋਂ ਜਿਹੜਾ ਵਾ ਇੱਕ ਫੰਡਿੰਗ ਇਕੱਠੀ ਕੀਤੀ ਜਾ ਰਹੀ ਆ। ਮੈਂ ਇੱਕ ਨਾਲ ਫੰਡਿੰਗ ਦੀ ਗੱਲ ਕਰਦਾ ਕਿ USA ਤੋਂ ਸਵੇਰੇ ਸਾਨੂੰ 5:30 ਵਜੇ ਦੇ ਕਰੀਬ ਕਾਲ ਆਈ ਹੈ। ਇੱਕ ਰੇਡੀਓ ਚੈਨਲ ਦੇ ਮਾਧਿਅਮ ਰਾਹੀਂ ਸਾਨੂੰ ਪਤਾ ਲੱਗਾ ਕਿ ਜਿਹੜੀ ਫੰਡਿੰਗ ਇਕੱਠੀ 174 ਜਿਹੜੇ ਹੈਗੇ ਨੇ ਪੇਜ ਨੇ, ਉਹਨਾਂ ਵੱਲੋਂ ਫੰਡਿੰਗ ਇਕੱਠੀ ਕੀਤੀ ਜਾ ਰਹੀ ਆ। ਪਰਿਵਾਰ ਵੱਲੋਂ ਦੱਸ ਦੇਣਾ ਚਾਹੁੰਦੇ ਹਾਂ, ਹਾਲੇ ਤੱਕ ਕੋਈ ਵੀ ਕਿਸੇ ਤਰ੍ਹਾਂ ਦੇ ਕੋਈ ਆਪਦਾ ਅਕਾਊਂਟ ਨੰਬਰ ਜਾਂ ਨਾ ਬਿਆਨ ਕਿਸੇ ਵੱਲੋਂ ਵੀ ਜਾਰੀ ਨਹੀਂ ਕੀਤਾ ਗਿਆ।